ਭਾਰਤ ਤੇ ਪਾਕਿਸਤਾਨ 'ਚ ਤਣਾਅ ਦੀ ਸਥਿਤੀ 'ਚ ਪੰਜਾਬ ਦੇ ਕਈ ਸ਼ਹਿਰਾਂ 'ਚ ਬਲੈਕ ਆਊਟ ਹੋਇਆ ਤੇ ਮੌਕ ਡਰਿੱਲ ਕੀਤੀ ਗਈ। ਪੰਜਾਬ ਦੇ ਕਈ ਸ਼ਹਿਰਾਂ 'ਚ, ਜਲੰਧਰ, ਲੁਧਿਆਣਾ, ਅੰਮ੍ਰਿਤਸਰ 'ਚ ਇਹ ਮੌਕ ਡਰਿੱਲ ਕੀਤੀ ਗਈ ਤਾਂ ਕਿ ਲੋਕਾਂ ਨੂੰ ਸੁਚੇਤ ਕੀਤਾ ਜਾਵੇ, ਸਮਝਾਇਆ ਜਾਵੇ, ਤਣਾਅ ਦੀ ਸਥਿਤੀ 'ਚ ਜਾਂ ਧਮਾਕੇ ਦੀ ਸਥਿਤੀ 'ਚ ਜਾਂ ਅੱਗ ਲੱਗ ਜੇ, ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾ ਸਕਦੇ ਹੋ। ਅੰਮ੍ਰਿਤਸਰ ਦੇ ਵਿੱਚ ਹੂਟਰ ਵਜਾਇਆ ਗਿਆ ਤੇ ਬਲੈਕ ਆਊਟ ਕੀਤੀ ਗਈ। ਇਹ ਇਤਿਹਾਸ 'ਚ ਪਹਿਲੀ ਵਾਰੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ 10 ਮਿੰਟ ਦੇ ਲਈ ਬਲੈਕ ਆਊਟ ਕੀਤੀ ਗਈ। ਇਹ ਮੌਕ ਡਰਿੱਲ ਕਈ ਸਾਲਾਂ ਤੋਂ ਬਾਅਦ ਭਾਰਤ 'ਚ ਕੀਤੀ ਗਈ ਤਾਂ ਕਿ ਲੋਕਾਂ ਨੂੰ ਸਖਤ ਸਥਿਤੀ ਦੇ ਵਿੱਚ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ, ਕਿਸ ਤਰ੍ਹਾਂ ਇਸ ਤੋਂ ਅਸੀਂ ਬਚ ਸਕਦੇ ਹਾਂ। ਮੌਕ ਡਰਿੱਲ 'ਚ ਇਹ ਸਮਝਾਇਆ ਜਾਂਦਾ ਹੈ ਕਿ ਤੁਸੀਂ ਜਦੋਂ ਕਿਤੇ ਧਮਾਕਾ ਹੁੰਦਾ ਹੈ ਜਾਂ ਅੱਗ ਲੱਗਦੀ ਹੈ, ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾ ਸਕਦੇ ਹੋ। ਧਮਾਕੇ ਵੇਲੇ ਕਿਸੇ ਵੀ ਦੀਵਾਰ ਦੇ ਨਾਲ ਤੁਸੀਂ ਲੱਗ ਜਾਓ ਜਾਂ ਆਪਣੇ ਬੰਕਰ 'ਚ ਲੁਕ ਜਾਓ। ਇਹੋ ਜਿਹੀ ਸਥਿਤੀ ਤੇ ਨਿਪਟਾਰਾ ਪਾਉਣ ਲਈ ਮੌਕ ਡਰਿੱਲ ਕਰਕੇ ਲੋਕਾਂ ਨੂੰ ਇਹ ਦੱਸਿਆ ਗਿਆ।
ਵਿੱਚ ਐਵੇਂ ਬੇਮਤਲਬ ਦਾ ਪੈਨਿਕ ਨਾ ਹੋਵੇ। ਸੋ ਇਹ ਇੱਕ ਮੌਕ ਡਰਿਲ ਹੈ, ਇੱਕ ਪ੍ਰੈਕਟਿਸ ਹੈ। ਕੋਈ ਅਫਵਾਹ ਤੇ ਬਿਲੀਵ ਨਹੀਂ ਕਰਨਾ। ਕਿਸੇ ਨੂੰ ਵੀ ਕੋਈ ਤਰੀਕੇ ਦੀ ਅਫਵਾਹ ਆਂਦੀ ਹੈ, ਇਮੀਡੀਏਟਲੀ ਰਿਪੋਰਟ it to ਪ੍ਰਸ਼ਾਸਨ।
ਸਾਡੀ ਇਹੀ ਅਪੀਲ ਹੈਗੀ ਕਿ ਇਹ ਜਿਹੜੀ ਹੈਗੀ ਹੈ ਕੋਈ ਪੈਨਿਕ ਵਾਲੀ ਗੱਲ ਨਹੀਂ ਹੈ, ਮੌਕ ਡਰਿਲ ਹੈਗੀ ਹੈ। ਇਹਦੇ ਵਿੱਚ ਪ੍ਰਸ਼ਾਸਨ ਦਾ ਸਾਥ ਦਿਓ, ਪੁਲਿਸ ਦਾ ਸਾਥ ਦਿਓ। ਆਉਣ ਵਾਲੇ ਸਮਾਂ ਦੇ ਵਿੱਚ ਵੀ ਜੋ ਵੀ ਇੰਸਟਰਕਸ਼ਨਸ ਆਉਂਦੇ ਹੈ, ਭਾਵੇਂ ਉਹ ਆਰਮੀ, ਪੈਰਾਮਿਲਟਰੀ, ਪੁਲਿਸ, ਜ਼ਿਲ੍ਹਾ ਪ੍ਰਸ਼ਾਸਨ ਜੋ ਵੀ ਗੱਲ ਕਹਿੰਦੇ, ਉਹਨਾਂ ਦਾ ਸਾਥ ਦਿਓ। ਇਹ ਸਾਰਾ ਜਿਹੜਾ ਅਸੀਂ ਇੱਥੇ ਆ ਕੇ ਅੱਜ ਕਾਰਵਾਈ ਕੀਤੀ ਹੈ, ਸਾਰੇ ਇਕੱਠੇ ਹੋਏ ਆ, ਆਪਣੇ ਬੱਚੇ ਆਏ ਹੈ, NSS ਦੇ ਆਏ ਹੈ, NCC ਦੇ, ਸਿਵਲ ਡਿਫੈਂਸ ਦੇ ਆਏ ਹੈ। ਇਹਦਾ ਸਾਰਿਆਂ ਦਾ ਪਰਪਸ ਇਹ ਕੀ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ, ਕੱਲ੍ਹ ਨੂੰ ਕੋਈ ਸਿਚੁਏਸ਼ਨ ਹੁੰਦੀ ਤਾਂ ਆਪਾਂ ਕਿਸ ਤਰੀਕੇ ਨਾਲ ਕਰਨਾ ਹੈ। ਤਾਂ ਜਿਹੜੇ ਵਿਅਕਤੀ ਹੋਰਡਿੰਗ ਕਰ ਰਹੇ ਹੈ, ਕੋਈ ਅਫਵਾਹ ਫੈਲਾ ਰਹੇ ਹੈ, ਉਹਨਾਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦਾ ਕਿ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਜਿਹੜਾ ਕੋਈ ਫੇਕ ਨਿਊਜ਼, ਰੂਮਰ ਫੈਲਾਏਗਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।